ਅਮਰੀਕਾ ਦੀ ਟੈਨਿਸ ਖਿਡਾਰਨ ਕੋਕੋ ਗੌਫ ਨੇ ਦੁਨੀਆ ਦੀ ਅੱਵਲ ਨੰਬਰ ਆਰੀਨਾ ਸਬਾਲੈਂਕਾ ਨੂੰ ਹਰਾ ਕੇ ਫਰੈਂਚ ਓਪਨ ਦਾ ਖਿਤਾਬ ਆਪਣੇ ਨਾਮ ਕਰ ਲਿਆ ਹੈ। ਖਿਤਾਬੀ ਮੁਕਾਬਲਾ ਸ਼ਨੀਚਰਵਾਰ ਨੂੰ ਹੋਇਆ। ਦੋ ਘੰਟੇ ਅਠੱਤੀ ਮਿੰਟ ਤੱਕ ਚੱਲੇ ਇਸ ਮੁਕਾਬਲੇ ਵਿੱਚ ਦੁਨੀਆ ਦੀ ਦੂਜੇ ਨੰਬਰ ਦੀ ਖਿਡਾਰਨ ਗੌਫ ਨੇ ਸਬਾਲੈਂਕਾ ਨੂੰ ਛੇ ਸੱਤ, ਛੇ ਦੋ, ਛੇ ਚਾਰ ਨਾਲ ਹਰਾਇਆ। ਗੌਫ ਦਾ ਇਹ ਪਹਿਲਾ ਫਰੈਂਚ ਓਪਨ ਖਿਤਾਬ ਤੇ ਦੂਸਰਾ ਗ੍ਰੈਂਡ ਸਲੈਮ ਹੈ। ਇੱਕੀ ਸਾਲਾ ਗੌਫ ਇਸ ਤੋਂ ਪਹਿਲਾਂ ਦੋ ਹਜ਼ਾਰ ਬਾਈ ਵਿੱਚ ਫਰੈਂਚ ਓਪਨ ਦੇ ਫਾਈਨਲ 'ਚ ਪੁੱਜੀ ਸੀ, ਪਰ ਉਹ ਖਿਤਾਬੀ ਮੁਕਾਬਲੇ 'ਚ ਈਗਾ ਸਵਿਆਤੇਕ ਤੋਂ ਹਾਰ ਗਈ ਸੀ। ਗੌਫ ਨੇ ਪਿਛਲੀਆਂ ਗਲਤੀਆਂ ਤੋਂ ਸਬਕ ਲਿਆ ਅਤੇ ਇਸ ਵਾਰ ਖਿਤਾਬ ਜਿੱਤਣ 'ਚ ਸਫਲ ਰਹੀ। ਉਹ ਵੀਹ ਸੌ ਪੰਦਰਾਂ ਵਿੱਚ ਸੇਰੇਨਾ ਵਿਲੀਅਮਸ ਮਗਰੋਂ ਫਰੈਂਚ ਓਪਨ ਖਿਤਾਬ ਜਿੱਤਣ ਵਾਲੀ ਪਹਿਲੀ ਅਮਰੀਕੀ ਖਿਡਾਰਨ ਬਣ ਗਈ ਹੈ। ਕੋਕੋ ਗੌਫ ਨੇ ਇਸ ਤੋਂ ਪਹਿਲਾਂ ਦੋ ਹਜ਼ਾਰ ਤੇਈ ਵਿੱਚ ਅਠਾਰਾਂ ਸਾਲ ਦੀ ਉਮਰ ਵਿੱਚ ਯੂ ਐਸ ਓਪਨ ਖਿਤਾਬ ਜਿੱਤਿਆ ਸੀ। ਉਹ ਯੂ ਐਸ ਓਪਨ ਅਤੇ Roland Garros ਸਿੰਗਲਜ਼ ਖਿਤਾਬ ਜਿੱਤਣ ਵਾਲੀ ਸਭ ਤੋਂ ਘੱਟ ਉਮਰ ਦੀ ਖਿਡਾਰਨ ਵੀ ਬਣ ਗਈ ਹੈ। ਸੇਰੇਨਾ ਨੇ ਇਹ ਉਪਲਬਧੀ ਦੋ ਹਜ਼ਾਰ ਦੋ ਵਿੱਚ ਹਾਸਲ ਕੀਤੀ ਸੀ।